ਨੁਕਸਾਨ ਇਸ ਏਰੀਏ ਦਾ ਦਸ ਹਜ਼ਾਰ ਏਕੜ ਰਕਬਾ ਜਿਹੜਾ ਧੂੰਦੇ ਤੋਂ ਲੱਗ ਕੇ ਇੱਧਰ ਤੀਕਰ ਬਣਦਾ ਵਾ। ਪਿਛਲੇ ਸਾਲ ਸਾਉਣ ਦੇ ਅਖੀਰਲੇ ਹਫ਼ਤੇ ਪਾਣੀ ਆਇਆ ਸੀ, ਉਹਦਾ ਵੀ ਪ੍ਰਸ਼ਾਸਨ ਵੱਲੋਂ ਅੱਜ ਤੀਕਰ ਕੋਈ ਮੁਆਵਜ਼ਾ ਜ਼ਿਮੀਂਦਾਰਾਂ ਨੂੰ ਨਹੀਂ ਦਿੱਤਾ ਗਿਆ। ਐਰਕੀ ਦੁਬਾਰਾ ਪਾਣੀ ਆ ਗਿਆ, ਰੋਜ਼ ਕਹਿਣ ਦੇ ਬਾਵਜੂਦ। ਪਹਿਲੋਂ ਡੀਸੀ ਸਰਦਾਰ ਕੁਲਵੰਤ ਸਿੰਘ ਸੀ, ਉਹਨਾਂ ਨੇ ਨੋਚਾਂ ਲਵਾਉਣੀਆਂ ਸ਼ੁਰੂ ਕਰਾਈਆਂ। ਉਦੋਂ ਬਾਅਦ ਡੀਸੀ ਸਾਹਿਬ ਆਏ ਸ਼ਰਮਾ ਜੀ, ਉਹਨਾਂ ਨੇ ਵੀ ਨੋਚਾਂ ਲਵਾਉਣੀਆਂ ਸ਼ੁਰੂ ਕੀਤੀਆਂ। ਹੁਣ ਤੀਜੇ ਡੀਸੀ ਸਾਹਿਬ ਆ ਗਏ ਆ। ਮੁਆਵਜ਼ੇ ਦੇ ਨਾਲ ਜ਼ਿਮੀਂਦਾਰਾਂ ਦਾ ਘਰ ਪੂਰਾ ਨਹੀਂ ਹੁੰਦਾ। ਦਸ ਪੰਦਰਾਂ ਹਜ਼ਾਰ ਰੁਪਈਆ ਏਕੜ ਦਾ ਦੇ ਦੇਣਾ, ਉਹਦੇ ਨਾਲ ਕੋਈ ਪੂਰਤੀ ਨਹੀਂ ਹੁੰਦੀ। ਸਾਡੀ ਰਿਕੁਐਸਟ ਵਾ ਗੌਰਮੈਂਟ ਨੂੰ, ਬੇਨਤੀ ਆ, ਸਾਡੇ ਬੰਨ੍ਹ ਜਿਹੜਾ ਵਾ ਉਹ ਬੱਧਾ ਬੰਨ੍ਹਿਆ ਜਾਵੇ ਘੜਕੇ ਤੋਂ ਲੱਗ ਕੇ ਧੂੰਦੇ ਤੀਕਰ। ਤਿੰਨ ਚਾਰ ਘੰਟੇ ਬੰਨ੍ਹ ਟੁੱਟੇ ਨੂੰ ਨਹੀਂ ਹੋ ਗਏ। ਰਾਤ ਗਿਆਰਾਂ ਵਜੇ ਦਾ ਬੰਨ੍ਹ ਟੁੱਟਾ ਵਾ। ਗਿਆਰਾਂ ਵਜੇ ਤੋਂ ਜੱਦੋ ਜਹਿਦ ਇੱਥੇ ਸਿੰਘ ਕਰਦੇ ਰਹੇ। ਉਹ ਤੜਕੇ ਜਦੋਂ ਨਹੀਂ ਕੋਈ ਗੱਲ ਰਹੀ ਤੇ ਫਿਰ ਉਹਨਾਂ ਨੇ ਜਾ ਕੇ ਦੱਸਿਆ। ਸਵੇਰੇ ਅਸੀਂ ਸੱਤ ਵਜੇ ਇੱਥੇ ਆਏ ਹਾਂ। ਇੱਥੋਂ ਆਣ ਕੇ ਹਰੀਕੇ ਹੈਡ 'ਤੇ ਗਏ ਹਾਂ। ਹੈਡ 'ਤੇ ਜਾ ਕੇ ਉਹਨਾਂ ਨੂੰ ਬੇਨਤੀ ਕੀਤੀ ਕਿਸੇ ਤਰੀਕੇ ਨਾਲ ਕੁਝ ਨਾ ਕੁਝ ਪਾਣੀ ਡਾਊਨ 'ਚ ਨਹਿਰਾਂ 'ਚ ਕੱਢੋ ਤੇ ਜੇ ਕੋਈ ਬਚਾਅ ਹੋ ਜੇ। ਤੇ ਉਹਨਾਂ ਸਾਨੂੰ ਭਰੋਸਾ ਜ਼ਰੂਰ ਦਿੱਤਾ, ਪਰ ਭਰੋਸੇ ਦੇ ਨਾਲ ਗੱਲ ਨਹੀਂ ਬਣਦੀ। ਜੇ ਪਾਣੀ ਮਾਧੋਪੁਰ ਡੈਮ ਤੋਂ, ਪੌਂਗ ਡੈਮ ਤੋਂ ਆ ਸਕਦਾ, ਭਾਖੜਾ ਤੋਂ ਪਾਣੀ ਆਣ ਕੇ ਲੰਘ ਸਕਦਾ, ਤੇ ਇਸ ਪਾਣੀ ਦਾ ਵੀ ਉਸ ਤਰੀਕੇ ਨਾਲ ਬੰਦੋਬਸਤ ਕੀਤਾ ਜਾਵੇ। ਜਿਹੋ ਜਿਹੇ ਲੋਕ ਸਤਲੁਜ ਦੇ ਕੰਢੇ 'ਤੇ ਵੱਸਦੇ ਆ, ਉਹੋ ਜਿਹੇ ਬਿਆਸ ਦੇ ਉੱਤੇ ਵੱਸਦੇ ਆ। ਵਿਤਕਰਾ ਨਾ ਕੀਤਾ ਜਾਵੇ। ਮਾਂ ਉਹ ਹੁੰਦੀ ਜਿਹੜੀ ਸਾਰੇ ਬੱਚਿਆਂ ਨੂੰ ਬਰਾਬਰ ਦੇ ਉੱਤੇ ਰੱਖੇ। ਮਾਂ ਉਹ ਨਹੀਂ ਹੁੰਦੀ ਇੱਕ ਬੱਚੇ ਨੂੰ ਪਰੌਂਠੇ ਦੇ ਦੇ ਤੇ ਇੱਕ ਬੱਚੇ ਨੂੰ ਸੁੱਕੀ ਰੋਟੀ ਵੀ ਨਾ ਦੇਵੇ।
ਲੱਗਣਗੇ ਦਸ ਪੰਦਰਾਂ ਦਿਨ, ਹੁਣ ਸਿੱਜੇ ਹਿੱਜੇ ਨੂੰ ਪੂਰਾਂਗੇ, ਪਰ ਜਿਹੜਾ ਨੁਕਸਾਨ ਹੋ ਗਿਆ ਇਹ ਤੇ ਬਹੁਤ ਵੱਡਾ ਨੁਕਸਾਨ ਹੋ ਗਿਆ ਵਾ। ਔਰ ਕਰਾਂਗੇ ਕੋਸ਼ਿਸ਼ ਤੇ ਕਰਦਿਆਂ ਕਰਦਿਆਂ ਪਿਛਲੇ ਸਾਲ ਡੇਢ ਮਹੀਨਾ ਲੱਗਾ ਰਿਹਾ ਸੀ।
ਇਸ ਸਮੇਂ ਅਸੀਂ ਹਲਕਾ ਖਡੂਰ ਸਾਹਿਬ ਦੇ ਪਿੰਡ ਮੁੰਡਾ ਪਿੰਡ ਵਿਖੇ ਪਹੁੰਚੇ ਹੋਏ ਹਾਂ, ਜਿੱਥੇ ਸਾਨੂੰ ਥੋੜ੍ਹੇ ਸਮੇਂ ਪਹਿਲਾਂ ਪਤਾ ਲੱਗਾ ਸੀ ਕਿ ਇੱਥੇ ਇੱਕ ਬੰਦ ਸੀ ਉਹ ਜੋ ਕਿ ਟੁੱਟ ਗਿਆ, ਜਿਸ ਦੇ ਨਾਲ ਹਜ਼ਾਰਾਂ ਏਕੜ ਜ਼ਮੀਨ ਦਾ ਨੁਕਸਾਨ ਹੋ ਗਿਆ। ਇੱਥੇ ਬਾਬਾ ਜੀ, ਬਾਬਾ ਨੰਦ ਸਿੰਘ ਜੀ ਵੀ ਪਹੁੰਚੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਕਿੰਨਾ ਕੁ ਨੁਕਸਾਨ ਹੋ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਨੁਕਸਾਨ ਇਸ ਏਰੀਏ ਦਾ ਦਸ ਹਜ਼ਾਰ ਏਕੜ ਰਕਬਾ ਜਿਹੜਾ ਧੂੰਦੇ ਤੋਂ ਲੱਗ ਕੇ ਇੱਧਰ ਤੀਕਰ ਬਣਦਾ ਵਾ। ਪਿਛਲੇ ਸਾਲ ਵੀ ਇਹਨਾਂ ਦਿਨਾਂ ਦੇ ਵਿੱਚ, ਅੱਜ ਪਹਿਲੇ ਸਾਉਣ ਦੇ ਹਫ਼ਤੇ 'ਚ ਪਾਣੀ ਆ ਗਿਆ, ਪਿਛਲੇ ਸਾਲ ਸਾਉਣ ਦੇ ਅਖੀਰਲੇ ਹਫ਼ਤੇ ਪਾਣੀ ਆਇਆ ਸੀ, ਉਹਦਾ ਵੀ ਪ੍ਰਸ਼ਾਸਨ ਵੱਲੋਂ ਅੱਜ ਤੀਕਰ ਕੋਈ ਮੁਆਵਜ਼ਾ ਜ਼ਿਮੀਂਦਾਰਾਂ ਨੂੰ ਨਹੀਂ ਦਿੱਤਾ ਗਿਆ। ਐਰਕੀ ਦੁਬਾਰਾ ਪਾਣੀ ਆ ਗਿਆ, ਰੋਜ਼ ਕਹਿਣ ਦੇ ਬਾਵਜੂਦ ਐਮ ਐਲ ਏ ਸਾਹਿਬ ਹਲਕਾ ਨੇ ਬਹੁਤ ਪੱਥਰ ਪੁੱਥਰ, ਡੀ ਸੀ ਸਾਹਿਬ ਪਹਿਲਿਆਂ ਵੀ ਹੁਣ ਵਾਲਿਆਂ ਵੀ, ਪਹਿਲੋਂ ਡੀ ਸੀ ਸਰਦਾਰ ਕੁਲਵੰਤ ਸਿੰਘ ਸੀ, ਉਹਨਾਂ ਨੇ ਨੋਚਾਂ ਲਵਾਉਣੀਆਂ ਸ਼ੁਰੂ ਕਰਾਈਆਂ। ਉਦੋਂ ਬਾਅਦ ਡੀ ਸੀ ਸਾਹਿਬ ਆਏ ਸ਼ਰਮਾ ਜੀ, ਉਹਨਾਂ ਨੇ ਵੀ ਨੋਚਾਂ ਲਵਾਉਣੀਆਂ ਸ਼ੁਰੂ ਕੀਤੀਆਂ। ਹੁਣ ਤੀਜੇ ਡੀ ਸੀ ਸਾਹਿਬ ਆ ਗਏ ਆ।
ਸਾਡੀ ਪ੍ਰਸ਼ਾਸਨ ਨੂੰ ਇਹੋ ਬੇਨਤੀ ਆ, ਮੁਆਵਜ਼ੇ ਦੇ ਨਾਲ ਜ਼ਿਮੀਂਦਾਰਾਂ ਦਾ ਘਰ ਪੂਰਾ ਨਹੀਂ ਹੁੰਦਾ। ਦਸ ਪੰਦਰਾਂ ਹਜ਼ਾਰ ਰੁਪਈਆ ਏਕੜ ਦਾ ਦੇ ਦੇਣਾ, ਉਹਦੇ ਨਾਲ ਕੋਈ ਪੂਰਤੀ ਨਹੀਂ ਹੁੰਦੀ। ਸਾਡੀ ਰਿਕੁਐਸਟ ਵਾ ਗੌਰਮੈਂਟ ਨੂੰ, ਬੇਨਤੀ ਆ, ਸਾਡੇ ਬੰਨ੍ਹ ਜਿਹੜਾ ਵਾ ਉਹ ਬੱਧਾ ਬੰਨ੍ਹਿਆ ਜਾਵੇ ਘੜਕੇ ਤੋਂ ਲੱਗ ਕੇ ਧੂੰਦੇ ਤੀਕਰ। ਨੰਬਰ ਦੋ ਦੇ ਉੱਤੇ ਜਿੰਨਾ ਚਿਰ ਬੰਨ੍ਹ ਨਹੀਂ ਵੱਜਦਾ, ਓਨਾ ਚਿਰ ਸਪਰ ਲਾਏ ਜਾਣ, ਨੋਚਾਂ ਲਾਈਆਂ ਜਾਣ। ਦਰਿਆ ਬਾਊਪੁਰ ਦੇ ਪਰਲੇ ਬੰਨੇ ਪੁਲ ਬਣਿਆ ਵਾ, ਪਾਣੀ ਦਾ ਵਹਿਣ ਉਰਲੇ ਬੰਨੇ ਨੂੰ ਆ ਰਿਹਾ ਵਾ। ਇੱਥੇ ਨੋਚਾਂ ਸਪਰ ਲਾ ਕੇ ਪਾਣੀ ਪੁਲ ਦੇ ਥੱਲਿਓਂ ਦੀ ਕੀਤਾ ਜਾਵੇ, ਜਿਹਦੇ ਵਿੱਚ ਜਿੰਨੇ ਪਿੰਡ ਵਾ, ਬਾਊਪੁਰ ਵੀ ਆ, ਜਿੰਨੀਆਂ ਵੀ ਕਪੂਰਥਲੇ ਰਿਆਸਤ ਦੇ ਪਿੰਡ ਵੀ ਪੈਂਦੇ ਆ, ਇੱਧਰ TaranTaaran ਜ਼ਿਲ੍ਹੇ ਦੇ ਪੈਂਦੇ ਆ, ਸਾਰੇ ਹੀ ਬਚ ਜਾਣ ਅਤੇ ਇਹਦਾ ਇੱਕ ਥਾਂ ਦੇ ਵਿੱਚ ਦੀ ਦਰਿਆ ਦਾ ਵਹਿਣ ਕੀਤਾ ਜਾਵੇ, ਇਹੋ ਸਾਡੀ ਅਪੀਲ ਵਾ। ਦੂਜਾ, ਆਉਣ ਵਾਲੇ ਸਮੇਂ ਦੇ ਵਿੱਚ ਜ਼ਿਮੀਂਦਾਰਾਂ ਦੀ ਗਰਦੌਰੀ ਕਰਕੇ ਜੋ ਹੜ੍ਹ ਦੇ ਨਾਲ ਬਰਬਾਦੀ ਹੋਈ ਆ, ਇਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ, ਇਹ ਪ੍ਰਸ਼ਾਸਨ ਨੂੰ ਬੇਨਤੀ ਆ। ਦੂਜਾ, ਜਿੰਨੀਆਂ ਵੀ ਇੱਥੇ ਟੀਮਾਂ ਚੈਨਲਾਂ ਦੀਆਂ ਆਈਆਂ ਵਾ, ਅਜੀਤ ਅਖਬਾਰ ਵੱਲੋਂ ਵੀ ਆਏ ਆ, ਹੋਰ ਵੀ ਜਿਹੜੇ ਜਿਹੜੇ ਵੀਰ ਆਏ ਆ, ਸਾਰਿਆਂ ਦਾ ਇੱਥੇ ਆਉਣ ਦੇ ਧੰਨਵਾਦ। ਤੁਸੀਂ ਮੁਸ਼ਕਲ ਦੇ ਵੇਲੇ ਆਣ ਕੇ ਕਵਰੇਜ ਕੀਤੀ ਜੇ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਦੇਖਿਆ ਜਾਵੇ ਤਿੰਨ ਚਾਰ ਘੰਟੇ ਬੰਨ੍ਹ ਟੁੱਟੇ ਨੂੰ ਹੋ ਗਏ ਆ, ਪਰ ਅਜੇ ਵੀ ਸ਼ੁਰੂ ਨਹੀਂ ਕੀਤਾ ਗਿਆ।
ਤਿੰਨ ਚਾਰ ਘੰਟੇ ਬੰਨ੍ਹ ਟੁੱਟੇ ਨੂੰ ਨਹੀਂ ਹੋ ਗਏ, ਰਾਤ ਗਿਆਰਾਂ ਵਜੇ ਦਾ ਬੰਨ੍ਹ ਟੁੱਟਾ ਵਾ। ਗਿਆਰਾਂ ਵਜੇ ਤੋਂ ਜੱਦੋ ਜਹਿਦ ਇੱਥੇ ਸਿੰਘ ਕਰਦੇ ਰਹੇ। ਉਹ ਤੜਕੇ ਜਦੋਂ ਨਹੀਂ ਕੋਈ ਗੱਲ ਰਹੀ ਅਤੇ ਫਿਰ ਉਹਨਾਂ ਨੇ ਜਾ ਕੇ ਦੱਸਿਆ, ਸਵੇਰੇ ਅਸੀਂ ਸੱਤ ਵਜੇ ਇੱਥੇ ਆਏ ਹਾਂ। ਇੱਥੋਂ ਆਣ ਕੇ ਹਰੀਕੇ ਹੈਡ 'ਤੇ ਗਏ ਹਾਂ। ਹੈਡ 'ਤੇ ਜਾ ਕੇ ਉਹਨਾਂ ਨੂੰ ਬੇਨਤੀ ਕੀਤੀ ਕਿਸੇ ਤਰੀਕੇ ਨਾਲ ਕੁਝ ਨਾ ਕੁਝ ਪਾਣੀ ਡਾਊਨ 'ਚ ਨਹਿਰਾਂ 'ਚ ਕੱਢੋ ਅਤੇ ਜੇ ਕੋਈ ਬਚਾਅ ਹੋ ਜੇ, ਅਤੇ ਉਹਨਾਂ ਸਾਨੂੰ ਭਰੋਸਾ ਜ਼ਰੂਰ ਦਿੱਤਾ, ਪਰ ਭਰੋਸੇ ਦੇ ਨਾਲ ਗੱਲ ਨਹੀਂ ਬਣਦੀ ਜਿੰਨਾ ਚਿਰ ਉੱਤੋਂ ਮਹਿਕਮੇ ਵੱਲੋਂ ਹਦਾਇਤ ਨਾ ਹੋਵੇ। ਕ੍ਰਿਸ਼ਨ ਕੁਮਾਰ ਜੀ ਜਿਹੜੇ ਇਸ ਵੇਲੇ ਸਿੰਚਾਈ ਮੰ ਮੰਤਰੀ ਤੌਰ 'ਤੇ ਕੰਮ ਕਰ ਰਹੇ ਆ, ਉਹ ਮੌਕੇ 'ਤੇ ਜੋ ਐਸਸੀ ਫਿਰੋਜ਼ਪੁਰ, ਐਕਸੀਅਨ ਐਸਸੀ ਹਰੀਕੇ, ਉਹਨਾਂ ਨੂੰ ਅਪੀਲ ਕਰਨ ਅਤੇ ਮਗਰਲਾ ਸਿਸਟਮ ਵੇਖ ਕੇ ਜੇ ਪਾਣੀ ਮਾਧੋਪੁਰ ਡੈਮ ਤੋਂ, ਪੌਂਗ ਡੈਮ ਤੋਂ ਆ ਸਕਦਾ, ਭਾਖੜਾ ਤੋਂ ਪਾਣੀ ਆਣ ਕੇ ਲੰਘ ਸਕਦਾ, ਅਤੇ ਇਸ ਪਾਣੀ ਦਾ ਵੀ ਉਸ ਤਰੀਕੇ ਨਾਲ ਬੰਦੋਬਸਤ ਕੀਤਾ ਜਾਵੇ। ਜਿਹੋ ਜਿਹੇ ਲੋਕ ਸਤਲੁਜ ਦੇ ਕੰਢੇ 'ਤੇ ਵੱਸਦੇ ਆ, ਉਹੋ ਜਿਹੇ ਬਿਆਸ ਦੇ ਉੱਤੇ ਵੱਸਦੇ ਆ। ਵਿਤਕਰਾ ਨਾ ਕੀਤਾ ਜਾਵੇ, ਸਾਰਿਆਂ ਦੇ ਨਾਲ ਇੱਕ ਅੱਖ ਨਾਲ ਵੇਖਿਆ ਜਾਵੇ। ਮਾਂ ਉਹ ਹੁੰਦੀ ਜਿਹੜੀ ਸਾਰੇ ਬੱਚਿਆਂ ਨੂੰ ਬਰਾਬਰ ਦੇ ਉੱਤੇ ਰੱਖੇ। ਮਾਂ ਉਹ ਨਹੀਂ ਹੁੰਦੀ ਇੱਕ ਬੱਚੇ ਨੂੰ ਪਰੌਂਠੇ ਦੇ ਦੇ ਅਤੇ ਇੱਕ ਬੱਚੇ ਨੂੰ ਸੁੱਕੀ ਰੋਟੀ ਵੀ ਨਾ ਦੇਵੇ। ਇਸ ਕਰਕੇ ਇਸ ਇਲਾਕੇ ਦੇ ਨਾਲ ਵੀ ਜੋ ਸਾਡਾ ਹੱਕ ਬਣਦਾ ਵਾ, ਉਹ ਸਾਨੂੰ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੱਗਣਗੇ ਦਸ ਪੰਦਰਾਂ ਦਿਨ, ਹੁਣ ਸਿੱਜੇ ਹਿੱਜੇ ਨੂੰ ਪੂਰਾਂਗੇ, ਪਰ ਜਿਹੜਾ ਨੁਕਸਾਨ ਹੋ ਗਿਆ ਇਹ ਤੇ ਬਹੁਤ ਵੱਡਾ ਨੁਕਸਾਨ ਹੋ ਗਿਆ ਵਾ। ਹੁਣ ਕਰਾਂਗੇ ਕੋਸ਼ਿਸ਼ ਤੇ ਕਰਦਿਆਂ ਕਰਦਿਆਂ ਪਿਛਲੇ ਸਾਲ ਡੇਢ ਮਹੀਨਾ ਲੱਗਾ ਹੀ ਰਿਹਾ ਸੀ। ਉਹ ਬਾਬਾ ਸੁੱਖਾ ਸਿੰਘ ਜੀ ਆਏ ਤੇ ਉਹਨਾਂ ਨੇ ਆਣ ਕੇ ਸਾਡਾ ਇਹ ਬੰਦ ਬੱਧਾ ਸੀ। ਸਾਡੇ ਤੇ ਵੱਸੋਂ ਗੱਲ ਪਿਛਲੇ ਸਾਲ ਬਾਹਰ ਹੋ ਗਈ। ਹਾਲੇ ਇਹਦਾ ਵੀ ਕੀ ਪਤਾ ਕੀ ਬਣਨਾ, ਜਿੱਦਾਂ ਪਾਣੀ ਪਿੱਛੋਂ ਤੇ ਜ਼ਿਆਦਾ ਆ ਰਿਹਾ ਵਾ, ਹਾਲੇ ਕੋਈ ਪਤਾ ਨਹੀਂ ਕਿੰਨਾ ਚਿਰ ਲੱਗੂ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi T V.